Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਠਿੰਡਾ ਵਿਜੀਲੈਂਸ ਦੇ ਵੱਲੋਂ ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਅਤੇ ਉਸ ਦੇ ਸਾਥੀ ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥ ਫੜਿਆ। ਡੀਐਸਪੀ ਵਿਜੀਲੈਂਸ ਨੇ ਦੱਸਿਆ ਕਿ ਅਸੀਂ ਬਠਿੰਡਾ ਦੇ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਤੈਨਾਤ ਬਿਲਡਿੰਗ ਇੰਸਪੈਕਟਰ ਅਤੇ ਉਸ ਦੇ ਸਾਥੀ ਨੂੰ ਤੀਹ ਹਜ਼ਾਰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਫੜਿਆ ਹੈ। ਸੌਦਾ ਪੈਂਤੀ ਹਜ਼ਾਰ ਦਾ ਹੋਇਆ ਸੀ। ਅਸਲ ਦੇ ਵਿੱਚ ਬਿਲਡਿੰਗ ਇੰਸਪੈਕਟਰ ਨੇ ਨਗਰ ਨਿਗਮ ਦੇ ਵਿੱਚ ਇੱਕ ਵਿਅਕਤੀ ਤੋਂ ਪਲਾਟਾਂ ਦੀ ਫਾਈਲ ਪਾਸ ਕਰਵਾਉਣ ਦੇ ਬਦਲੇ ਰਿਸ਼ਵਤ ਦੀ ਮੰਗ ਕੀਤੀ ਸੀ, ਜਿਸ ਦੇ ਚਲਦੇ ਪੀੜਿਤ ਦੇ ਵੱਲੋਂ ਵਿਜੀਲੈਂਸ ਦਫ਼ਤਰ ਵਿੱਚ ਇਸ ਦੀ ਸ਼ਿਕਾਇਤ ਦਿੱਤੀ ਅਤੇ ਵਿਜੀਲੈਂਸ ਨੇ ਫਿਰ ਜਾਲ ਵਿਛਾਇਆ, ਰੰਗੇ ਹੱਥ ਬਿਲਡਿੰਗ ਇੰਸਪੈਕਟਰ ਅਤੇ ਉਸ ਦੇ ਸਾਥੀ ਨੂੰ ਗ੍ਰਿਫਤਾਰ ਕੀਤਾ। ਭ੍ਰਿਸ਼ਟਾਚਾਰ ਦੇ ਤਹਿਤ ਦੋਨਾਂ ਤੇ ਮਾਮਲਾ ਦਰਜ ਕਰ ਲਿੱਤਾ ਹੈ। ਕੋਰਟ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕੀਤਾ ਜਾਵੇਗਾ। ਬਠਿੰਡਾ ਤੋਂ ਬਿਊਰੋ ਰਿਪੋਰਟ।
ਇਹਨਾਂ ਨੇ ਜੋ ਪਲਾਟਸ ਵਗੈਰਾ ਅ, ਦੀ ਫਾਈਲਸ ਜਾਂਦੀਆਂ ਨੇ ਇਹਨਾਂ ਕੋਲੇ, ਉਹਦੇ ਵਿੱਚ ਜਿਹੜਾ ਕੰਸਰਨਡ ਸਾਡਾ ਮਦਈ ਹੈਗਾ, ਉਹਦੇ ਤੋਂ ਪ- ਇਹਨਾਂ ਨੇ ਪੈਂਤੀ ਹਜ਼ਾਰ ਪਰ ਫਾਈਲ ਦੇ ਹਿਸਾਬ ਨਾਲ ਪੈਸੇ ਮੰਗੇ ਸੀ, ਡਿਮਾਂਡ ਕੀਤੀ ਸੀ। ਉਸ ਤੋਂ ਬਾਅਦ ਤੀਹ ਹਜ਼ਾਰ ਦੇ ਵਿੱਚ ਉਹ ਦੇਣਾ ਨਹੀਂ ਸੀ ਚਾਹੁੰਦਾ। ਤੀਹ ਹਜ਼ਾਰ ਦੀ ਸੈਟਲਮੈਂਟ ਹੋਈ। ਸਾਡੇ ਕੋਲ ਉਹਨਾਂ ਨੇ ਅਪਰੋਚ ਕੀਤਾ ਵੀ ਅਸੀਂ ਜਿਹੜਾ ਦੇਣਾ ਨਹੀਂ ਚਾਹੁੰਦੇ ਤੇ ਇਹਨੂੰ ਮਤਲਬ ਅਰੈਸਟ ਕਰੋ ਜੀ। ਤੇ ਅਸੀਂ ਉਹਦੇ ਫਿਰ ਜਿਹੜੇ ਉਸ ਬੰਦੇ ਦੇ ਬਿਆਨ ਦੇ ਉੱਤੇ ਕੇਸ ਰਜਿਸਟਰਡ ਕੀਤਾ ਅਹ ਤੇ ਉਹਨੇ ਕਿਹਾ, ਉਹਨੂੰ ਉਸ ਨੂੰ ਮੈਸੇਜ ਲਾਇਆ ਵੀ ਤੁਸੀਂ ਇਹ ਸਨੀ ਆਪਣੇ ਹਨੀ ਮੰਜਾਲ ਜੀ ਦਾ ਇੱਕ ਉਹ ਹੈਗਾ ਨਕਸ਼ਾ ਨਵੀਸ, ਉਹਨੂੰ ਪੇਮੈਂਟ ਦੇ ਦਿਓ। ਤਾਂ ਦ- ਕਿਉਂਕਿ ਇਹਨਾਂ ਦਾ ਤਾਂ ਇੱਕ ਮੋਡਸ ਆਪਰੈਂਡੀ ਹੈ ਵੀ ਪ੍ਰਾਈਵੇਟ ਬੰਦੇ ਨੂੰ ਅਸੀਂ ਪੈਸੇ ਦੇ ਦਾਂਗੇ, ਸ਼ਾਇਦ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਊ। ਤਾਂ ਫਿਰ ਉਹ ਪੈਸੇ ਜਿਹੜੇ ਸੀਗੇ ਇਹਨੇ ਮਜਾਲ ਨੂੰ ਦਿੱਤੇ, ਹਨੀ ਮਜਾਲ ਨੂੰ। ਤਾਂ ਉਹ ਅਸੀਂ ਉੱਥੇ ਟਰੈਪ ਕੀਤਾ ਉਹਨੂੰ ਰੈੱਡ ਹੈਂਡਡ। ਉਸ ਤੋਂ ਬਾਅਦ ਇਹਦੀ ਜਿਹੜੀ ਰਿਕਾਰਡਿੰਗ ਵਗੈਰਾ ਸੀ, ਉਹਨੇ ਉੱਥੇ ਕਿਉਂਕਿ ਕਨਫਰਮੇਸ਼ਨ ਵੀ ਕੀਤੀ ਸੀ ਵੀ ਹਾਂਜੀ, ਮੇਰੇ ਕੋਲ ਆ ਗਿਆ ਸਾਰਾ। ਉਹ ਅਸੀਂ ਐਜ਼ ਪ੍ਰੂਫ ਸਰ ਜਿਹੜਾ ਸਾਰੀ ਰਿਕਾਰਡਿੰਗ ਵਗੈਰਾ ਲੈ ਲਈਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਬੰਦਾ ਹੈਗਾ ਅ, ਕੁਲਵਿੰਦਰ ਸਿੰਘ ਇੰਸਪੈਕਟਰ ਜਿਹੜਾ ਹੈਗਾ, ਉਹਨੂੰ ਅਸੀਂ ਅਰੈਸਟ ਕੀਤਾ ਹੈਗਾ ਕੱਲ੍ਹ।
ਦੋ ਬੰਦੇ ਅਰੈਸਟ ਕੀਤੇ?
ਦੋ ਬੰਦੇ ਅਰੈਸਟ ਕੀਤੇ ਨੇ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਕਾਫੀ। ਇਹਦਾ ਰਿਮਾਂਡ ਵਗੈਰਾ ਲੈ ਕੇ ਉਸ ਤੋਂ ਬਾਅਦ ਸਾਰਾ ਕੁਝ ਵੈਰੀਫਾਈ ਕਰਾਂਗੇ। ਨਕਸ਼ਾ ਨਵੀਸ ਹੈ ਜਿਹੜੇ ਉੱਥੇ ਬੈਠਦੇ ਆ, ਉਹਨਾਂ ਨੂੰ ਅੱਗੇ ਦੇ ਅੱਗੇ ਪੇਮੈਂਟ ਹੈਂਡ ਓਵਰ ਕਰ ਦਿੰਦੇ ਨੇ।
ਅੱਜ
ਪੇਮੈਂਟ ਇਸ ਤੋਂ ਹੀ ਫੜੀ ਗਈ ਹੈ ਹਨੀ ਮੁੰਜਾਲ?
ਹਨੀ ਮਜਾਲ ਤੋਂ ਪੇਮੈਂਟ ਫੜੀ ਗਈ ਹੈ ਔਰ ਉਹਦੇ ਨਾਲ ਜਿਹੜਾ ਕਿਉਂਕਿ ਉਹਨੇ ਪੇ- ਜਿਹੜੀ ਰਿਕਾਰਡਿੰਗ ਆ, ਉਹ ਕੁਲਵਿੰਦਰ ਸਿੰਘ ਇੰਸਪੈਕਟਰ ਦੀ ਹੈ, ਵੀ ਉਹਨੂੰ ਦੇ ਦਿਓ।
ਅੱਛਾ, ਕਿੱਥੇ ਤੈਨਾਤ ਸੀਗਾ ਸਰ?
ਇਹ ਬਠਿੰਡਾ ਦੇ ਵਿੱਚ ਜਿੰਦਾ ਨਗਰ ਨਿਗਮ ਦੇ ਵਿੱਚ ਤਾਇਨਾਤ ਹੈ ਇੱਥੇ। Thank you.